ਨਫ਼ਰਤ ਕਰਕੇ ਕਿਉਂ ਵਧਾਉਂਦੇ ਹੋ ਅਹਿਮੀਅਤ ਕਿਸੇ ਦੀ? ਮਾਫ਼ ਕਰਕੇ ਸ਼ਰਮਿੰਦਾ ਕਰਨਾ ਵੀ ਬੁਰਾ ਤਾਂ ਨਹੀਂ। ਲੋਕਾਂ ਨੂੰ ਖੋਣ ਤੋਂ ਨਾ ਡਰੋ, ਡਰੋ ਇਸ ਗੱਲ ਤੋਂ ਕਿ ਲੋਕਾਂ ਨੂੰ ਖੁਸ਼ ਕਰਦੇ ਕਰਦੇ ਕਿਤੇ ਤੁਸੀਂ ਖੁਦ ਨੂੰ ਨਾ ਖੋ ਦਿਓ। ਜਦੋਂ ਦਰਦ ਖੁਦ ਸਹਿਣਾ ਹੈ ਤਾਂ ਦੂਜਿਆਂ ਨੂੰ ਦੱਸ ਕੇ ਤਮਾਸ਼ਾ ਕਿਉਂ ਕਰਨਾ ਹੈ? ਆਪਣੇ ਜੀਵਨ ਦੀਆਂ ਸਮੱਸਿਆਵਾਂ ਹਰ ਕਿਸੇ ਨਾਲ ਸ਼ੇਅਰ ਨਾ ਕਰੋ, ਕਿਉਂਕਿ ਅੱਸੀ ਪਰਸੈਂਟ ਲੋਕਾਂ ਨੂੰ ਇਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ ਅਤੇ ਬਾਕੀ ਦੇ ਵੀਹ ਪਰਸੈਂਟ ਇਸ ਨਾਲ ਖੁਸ਼ ਹੋ ਜਾਣਗੇ। ਸਿਰਫ ਉਸ ਇੱਕ ਪਰਮਾਤਮਾ ਦੇ ਸਾਹਮਣੇ ਝੁਕੋ, ਉਹ ਤੁਹਾਨੂੰ ਫਿਰ ਕਦੇ ਕਿਸੇ ਦੇ ਸਾਹਮਣੇ ਝੁਕਣ ਨਹੀਂ ਦਿੰਦਾ। ਆਪਣੇ ਦਿਨ ਦੀ ਸ਼ੁਰੂਆਤ ਕਰਦੇ ਹੋਏ ਇਹਨਾਂ ਤਿੰਨ ਸ਼ਬਦਾਂ ਨੂੰ ਜ਼ਰੂਰ ਦੁਹਰਾਇਆ ਕਰੋ: ਕੋਸ਼ਿਸ਼, ਸੱਚ ਅਤੇ ਵਿਸ਼ਵਾਸ। ਕੋਸ਼ਿਸ਼ ਬਿਹਤਰ ਭਵਿੱਖ ਲਈ, ਸੱਚਾਈ ਆਪਣੇ ਕੰਮ ਦੇ ਨਾਲ ਅਤੇ ਵਿਸ਼ਵਾਸ ਪਰਮਾਤਮਾ ਤੇ। ਫਿਰ ਦੇਖਿਓ ਹਰ ਕੰਮ ਆਸਾਨ ਕਿਵੇਂ ਨਹੀਂ ਹੁੰਦਾ। ਆਪਣੇ ਆਪ ਨੂੰ ਸਮੁੰਦਰ ਦੀ ਤਰ੍ਹਾਂ ਬਣਾਓ, ਜੋ ਆਪਣੇ ਅੰਦਰ ਬਹੁਤ ਕੁਝ ਸਮਾ ਲੈਣ ਦੇ ਬਾਅਦ ਵੀ ਅੰਦਰ ਤੋਂ ਇੱਕਦਮ ਸ਼ਾਂਤ ਹੁੰਦਾ ਹੈ। ਜੇਕਰ ਕਿਸੇ ਪਰਿਸਥਿਤੀ ਵਿੱਚ ਤੁਹਾਡੇ ਕੋਲ ਸਹੀ ਸ਼ਬਦ ਨਹੀਂ ਹਨ ਤਾਂ ਸਿਰਫ ਮੁਸਕਰਾ ਦਿਓ, ਕਿਉਂਕਿ ਸ਼ਬਦ ਉਲਝਾ ਸਕਦੇ ਹਨ, ਪਰ ਮੁਸਕਰਾਹਟ ਹਮੇਸ਼ਾ ਕੰਮ ਆਉਂਦੀ ਹੈ। ਕਿਸੇ ਵੀ ਕਾਰਨ ਤੋਂ ਪਾਪ ਨਾ ਕਰੋ, ਕਿਉਂਕਿ ਕਾਰਨ ਖਤਮ ਹੋ ਜਾਵੇਗਾ ਪਰ ਪਾਪ ਨਹੀਂ। ਅਤੇ ਹਰੇਕ ਨੇਕ ਕੰਮ ਲਈ ਤਕਲੀਫ ਉਠਾ ਲਿਆ ਕਰੋ, ਕਿਉਂਕਿ ਤਕਲੀਫ ਖਤਮ ਹੋ ਜਾਵੇਗੀ ਪਰ ਨੇਕ ਕੰਮ ਨਹੀਂ। ਕਿਸੇ ਦੀ ਤਕਲੀਫ ਦੇਖ ਕੇ ਖੁਸ਼ ਨਾ ਹੋਇਆ ਕਰੋ, ਕਿਤੇ ਪਰਮਾਤਮਾ ਤੁਹਾਨੂੰ ਉਹੀ ਨਾ ਦੇ ਦੇਵੇ, ਕਿਉਂਕਿ ਪਰਮਾਤਮਾ ਤੁਹਾਨੂੰ ਉਹੀ ਦਿੰਦਾ ਜਿਸ ਤੋਂ ਤੁਸੀਂ ਖੁਸ਼ ਹੁੰਦੇ ਹੋ। ਖੁਸ਼ ਰਹਿਣਾ ਚਾਹੁੰਦੇ ਹੋ ਤਾਂ ਲੋਕਾਂ ਦੀਆਂ ਗੱਲਾਂ ਨੂੰ ਉਹੀ ਅਹਿਮੀਅਤ ਦਿਓ ਜੋ ਚਾਹ ਉੱਤੇ ਮਲਾਈ ਨੂੰ ਦਿੰਦੇ ਹੋ। ਕਿਸੇ ਨਾਲ ਇੰਨੀ ਨਫ਼ਰਤ ਨਾ ਕਰੋ ਕਿ ਸਾਹਮਣਾ ਹੋਣ ਤੇ ਮਿਲ ਨਾ ਸਕੋ ਅਤੇ ਕਿਸੇ ਨਾਲ ਇੰਨੀ ਮੁਹੱਬਤ ਨਾ ਕਰੋ ਕਿ ਵਿਛੜਨਾ ਪਵੇ ਤਾਂ ਜਿਉ ਨਾ ਸਕੋ। ਭਰੋਸਾ ਸਭ ਤੇ ਕਰੋ, ਪਰ ਬਹੁਤ ਸਾਵਧਾਨੀ ਨਾਲ, ਕਿਉਂਕਿ ਕਦੇ-ਕਦੇ ਖੁਦ ਦੇ ਦੰਦ ਵੀ ਜੀਭ ਨੂੰ ਕੱਟ ਲੈਂਦੇ ਹਨ। ਅਕਸਰ ਅਸੀਂ ਉਹਨਾਂ ਲੋਕਾਂ ਦੇ ਹੱਥੋਂ ਆਪਣਾ ਮਜ਼ਾਕ ਬਣਵਾਉਂਦੇ ਹਾਂ ਜਿਨ੍ਹਾਂ ਨੂੰ ਕਮਜ਼ੋਰ ਵਕਤ ਵਿੱਚ ਅਸੀਂ ਆਪਣੀਆਂ ਸਾਰੀਆਂ ਸੱਚਾਈਆਂ ਸੌਂਪ ਦਿੰਦੇ ਹਾਂ। ਆਪਣੀ ਸੋਚ ਨੂੰ ਪਾਣੀ ਦੀਆਂ ਬੂੰਦਾਂ ਜਿਹਾ ਪਵਿੱਤਰ ਅਤੇ ਨਿਰਮਲ ਰੱਖਣਾ, ਕਿਉਂਕਿ ਜਿਸ ਤਰ੍ਹਾਂ ਪਾਣੀ ਦੀਆਂ ਬੂੰਦਾਂ ਹੀ ਨਦੀ ਅਤੇ ਨਦੀਆਂ ਸਮੁੰਦਰ ਬਣਦੀਆਂ ਹਨ, ਉਸ ਤਰ੍ਹਾਂ ਤੁਹਾਡੀ ਸੋਚ ਅਤੇ ਤੁਹਾਡੀਆਂ ਆਦਤਾਂ ਹੀ ਤੁਹਾਡੀ ਸ਼ਖਸੀਅਤ ਬਣਦੀ ਹੈ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਖੁਸ਼ ਰਹੋ, ਆਬਾਦ ਰਹੋ। ਧੰਨਵਾਦ।